ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਹੇ ਹੈ ਦੋਨੋਂ ਤਿੰਨੋਂ ਰਲ ਕੇ ਸਾਹਿਬ, ਇਹ ਦੋਨੋਂ ਤਾਂ ਇਕੱਠੇ ਹੈ। ये चन्नी जी के अंदर ये सात आठ महीने कनाडा में जो रह के आए हैं मिस्टर ट्रूडो, ये उनकी बोली बोल रहे हैं। चन्नी जी एकमात्र कांग्रेस के उम्मीदवार नहीं है, चन्नी जी ਕਾਂਗਰਸ ਵਰਕਿੰਗ ਕਮੇਟੀ ਕੇ ਇੱਕ ਮੈਂਬਰ ਵੀ ਹੈ। ਤੇ ਵਿਚਾਲੇ ਤੰਦੂਰ ਤਪਿਆ, ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ, ਉਹ ਵੀ ਚਾਰ ਕਿ ਸਰਕਾਰ ਦੀ ਸ਼ੈ ਸਾਨੂੰ ਕਿਸੇ ਨੇ ਪੁੱਛਣਾ ਹੈ। ਕਿਸੇ ਨੇ ਆ ਨਹੀਂ ਕਿਹਾ ਵੀ ਸੁਰਿੰਦਰਪਾਲ ਨੂੰ ਚੱਕੋ, ਕੋਈ ਪਾਣੀ ਪਿਆਓ ਜਾਂ ਕੋਈ ਮਾੜਾ ਮੋਟਾ ਹਵਾ ਦਿਓ, ਕੋਈ ਚਲੋ ਹਵਾ ਚਲੋ। ਆ ਜੋ ਕੁਝ ਵੀ ਕੀਤਾ ਜਾ ਰਿਹਾ, ਜਿੱਥੇ ਸਾਡੇ ਕੈਂਡੀਡੇਟਸ ਦਾ ਵਿਰੋਧ ਹੋ ਰਿਹਾ, ਜਿੱਥੇ ਆ ਰੌਲਾ ਪੈ ਰਿਹਾ, ਕਿਸਾਨਾਂ ਦਾ ਤਾਂ ਨਾਮ ਬਦਨਾਮ ਕਰ ਰਹੇ ਹੈ ਦੋਨੋਂ ਤਿੰਨੋਂ ਰਲ ਕੇ ਸਾਹਿਬ, ਇਹ ਦੋਨੋਂ ਤਾਂ ਇਕੱਠੇ ਹੈ। ਤੇ ਵਿਚਾਲੇ ਤੰਦੂਰ ਤਪਿਆ, ਉਹਦੇ ਵਿੱਚ ਅਕਾਲੀ ਵੀ ਆਪਣੀ ਰੋਟੀ ਸੇਕੀ ਜਾਂਦੇ, ਉਹ ਵੀ ਚਾਰ ਕਿ ਸਰਕਾਰ ਦੀ ਸ਼ੈ ਸਾਨੂੰ ਕਿਸੇ ਨੇ ਪੁੱਛਣਾ ਹੈ। ਤੇ ਆ ਜਿਹੜਾ ਪਰਸੋਂ ਸੁਰਿੰਦਰਪਾਲ ਕਿਸਾਨ ਜੀ ਦੀ ਡੈਥ ਹੋਈ ਹੈ, ਬੜਾ ਸਾਨੂੰ ਉਸ ਗੱਲ ਦਾ ਅਫਸੋਸ ਹੈ। ਅਸੀਂ ਉਹਦੇ ਪਰਿਵਾਰ ਦੇ ਨਾਲ ਸਹਾਨੁਭੂਤੀ ਰੱਖਦੇ ਹਾਂ, ਪਰ ਉਹ ਵੀ ਅਕਾਲੀ ਦਲ ਦਾ ਕਾਰਜਕਰਤਾ ਸੀਗਾ ਸਰ। ਤੇ ਹਰਪਾਲਪੁਰਾ ਜੀ ਸਾਡੇ ਜਿਹੜੇ ਵਾਪਸ ਅਕਾਲੀਆਂ ਨੂੰ ਛੱਡ ਕੇ ਸਾਡੇ ਚ ਰਲੇ ਹੈ, ਉਹ ਪਹਿਲਾਂ ਕੁਲੀਗ ਸੀਗੇ। ਪੰਜਾਬ ਨੇ Video ਦੇਖੀ ਹੈ ਵੀ ਸੁਰਿੰਦਰਪਾਲ ਜਿਹੜੇ ਕਿਸਾਨ ਸੀਗੇ, ਉਹ ਗਰਮੀ ਦੇ ਅੰਦਰ ਆਪ ਗਸ਼ ਖਾ ਕੇ ਉੱਥੇ ਡਿੱਗ ਪੈਂਦੇ ਆ, ਕੋਈ ਉਹਨਾਂ ਦੇ ਨੇੜੇ ਬੰਦਾ ਨਹੀਂ, ਕੁਛ ਨਹੀਂ। ਤੇ ਉਹਦੇ ਉੱਤੋਂ ਉਹ ਲੋਕ ਪਰਚਾ ਕਰਵਾ ਰਹੇ ਹੈ ਜਿਹੜੇ ਉੱਥੇ ਤੁਸੀਂ ਅਗਰ Video ਨੂੰ ਸੁਣੋ ਤੇ ਬੈਕਗ੍ਰਾਉਂਡ 'ਚ ਜਿਹੜਾ ਰੌਲਾ ਪੈ ਰਿਹਾ, ਉਹ ਕਹਿੰਦੇ Video ਬਣਾਓ, Video ਬਣਾਓ। ਕਿਸੇ ਨੇ ਆ ਨਹੀਂ ਕਿਹਾ ਵੀ ਸੁਰਿੰਦਰਪਾਲ ਨੂੰ ਚੱਕੋ, ਕੋਈ ਪਾਣੀ ਪਿਆਓ ਜਾਂ ਕੋਈ ਮਾੜਾ ਮੋਟਾ ਹਵਾ ਦਿਓ, ਕੋਈ ਚਲੋ ਹਵਾ ਚਲੋ, Video ਬਣਾਓ। ਕਿਉਂਕਿ ਇਹ ਸਾਰੀ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਸਾਰੇ ਰਲ ਮਿਲ ਕੇ ਬੀਜੇਪੀ ਤੋਂ ਡਰੀ ਜਾਂਦੇ ਆ। ਇਸ ਕਰਕੇ ਵੀ ਬੀਜੇਪੀ ਜੇ ਪਿੰਡਾਂ 'ਚ ਜਾ ਕੇ ਵੜ ਗਈ ਤੇ ਤੁਹਾਡੇ ਵਾਲਾ ਤਿੰਨਾਂ ਚਾਰਾਂ ਦਾ ਸੂਪੜਾ ਸਾਫ਼ ਹੈ। ਇਸ ਕਰਕੇ ਮੈਂ ਇਲੈਕਸ਼ਨ ਕਮਿਸ਼ਨ ਨੂੰ ਆ ਬੇਨਤੀ ਕਰਕੇ ਆਇਆ ਵੀ ਇੱਕ ਤਾਂ ਇੱਥੇ ਦੀ ਜਿਹੜੀ ਲਾਅ ਐਂਡ ਆਰਡਰ ਸਿਚੁਏਸ਼ਨ ਹੈ ਐਗਜ਼ੈਕਟ ਜੋ ਹੈ, ਸਰਕਾਰ ਕੁਝ ਕਹਿ ਰਹੀ ਹੈ, ਐਡਵੋਕੇਟ ਜਨਰਲ ਸਾਹਿਬ ਕੁਝ ਕਹਿ ਰਹੇ, ਮੈਂ ਸਹਿਮਤ ਨਹੀਂ। ਉਹ ਇੱਕ ਇੰਡੀਪੈਂਡੈਂਟ ਰਿਪੋਰਟ ਬਣਾ ਕੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਭੇਜਣ।
साथ साथ नहीं डाल सकता, अभी मैं हाथ में कीबोर्ड टंग रखा है, mic पकड़ रखा है।
ਐਂਡ I hope, ਗੰਭੀਰ ਮੁੱਦਾ ਸਾਹਿਬ ਆ, ਮਸਲਾ ਕੱਲੇ ਬੀਜੇਪੀ ਨੂੰ ਡੀਮੋਰਲਾਈਜ਼ ਕਰਨ ਦਾ ਨਹੀਂ, ਪੰਜਾਬ ਦੇ ਭਵਿੱਖ ਦੇ ਉੱਤੇ ਜਿਸ ਕਿਸਮ ਦੇ ਇਲਜ਼ਾਮ ਲੱਗ ਰਹੇ ਹੈ ਵੀ ਇੱਥੇ ਆਤੰਕਵਾਦ ਆ, ਮੇਰੇ ਵਰਡ ਨਹੀਂ ਹੈ, ਸਭ ਐਡਵੋਕੇਟ ਜਨਰਲ ਕਹਿ ਕੇ ਹੈ terrorism is taking roots in Punjab. ਸੋ ਇਹਨੂੰ ਗੰਭੀਰਤਾ ਨਾਲ ਲੈਣ। ਆ ਮੈਂ ਬੇਨਤੀ ਕਰਕੇ ਸਾਡੇ ਬੰਦੇ ਦੇ ਉੱਤੇ ਜਿਹੜਾ ਪਰਚਾ ਹੈ, ਟੋਟਲੀ ਬੋਗਸ ਪਰਚਾ ਹੈ ਸਾਹਿਬ, ਅੰਡਰ ਪ੍ਰੈਸ਼ਰ, ਚੀਫ ਮਿਨਿਸਟਰ ਦੇ ਹਦਾਇਤਾਂ ਨਾਲ, ਕਾਂਗਰਸ ਪਾਰਟੀ ਦੇ ਹਦਾਇਤਾਂ ਨਾਲ। ਉੱਥੇ ਇਹਨਾਂ ਦੀ ਆਪਸ 'ਚ ਮਿਲੀ ਭਗਤ ਹੈ, ਸਾਰੇ ਪੰਜਾਬ 'ਚ, ਸਾਰੇ ਹਿੰਦੁਸਤਾਨ 'ਚ ਮਿਲੀ ਭਗਤ ਹੈ ਸਾਡੇ ਕੈਂਡੀਡੇਟ ਦੇ ਉੱਤੇ। ਤੇ ਮੈਂ ਇਸ ਗੱਲ ਦੀ ਵੀ ਚਿੰਤਾ ਵਿਅਕਤ ਕੀਤੀ ਵੀ ਚਲੋ ਮਾਤੜ ਕਿਤੇ ਹੋਰ ਸਾਡੇ ਵਰਗਿਆਂ ਨਾਲ ਤਾਂ ਜੋ ਕੁਝ ਹੋਊਗਾ ਦੇਖਾਂਗੇ, ਪਰ ਇੱਕ ਮਹਿਲਾ ਉਮੀਦਵਾਰ ਉੱਥੇ ਜਿਸ ਕਿਸਮ ਦੀ ਸ਼ਬਦਾਵਲੀ ਇਸਤੇਮਾਲ ਕੀਤੀ ਗਈ ਹੈ ਮਹਾਰਾਣੀ ਪ੍ਰਨੀਤ ਕੌਰ ਦੇ ਉਸ ਕਾ ਜਦੋਂ ਗੱਡੀ ਘੇਰ ਕੇ ਤੇ ਉੱਥੇ ਜੋ ਕੁਝ ਕਿਹਾ ਗਿਆ, ਮੈਂ ਸਮਝਦਾ ਕਿਸਾਨਾਂ ਨੂੰ ਸ਼ੋਭਾ ਨਹੀਂ ਦਿੰਦਾ। ਮੇਰੀ ਬੇਨਤੀ ਕਿਸਾਨਾਂ ਨੂੰ ਐਵੇਂ ਇਹਨਾਂ ਦੇ ਹੱਥਾਂ 'ਚ ਪਿੱਠ ਪਿੱਠੂ ਨਾ ਬਣੋ। ਇਹ ਤੁਹਾਨੂੰ ਇਸਤੇਮਾਲ ਕਰ ਰਹੇ ਹੈ ਜੋ ਬਹੁਤ ਹੀ ਮੰਦਭਾਗਾ ਹੈ। ਪਰ ਉਸ ਮਸਲੇ ਤੇ ਜੇ ਗੱਲਬਾਤ ਕਰਨੀ ਬਕਾਇਆ ਪਈ ਹੈ, ਕਿਸਾਨਾਂ ਵਾਲੀ ਗੱਲ ਵੀ ਮੈਂ ਕਰੂੰਗਾ, ਪਰ ਅੱਜ ਮੁੱਦਾ ਪੰਜਾਬ ਦੀ ਇਸ ਅਮਨ ਸ਼ਾਂਤੀ ਦੇ ਉੱਤੇ ਇਸ ਸਰਕਾਰ ਦੀ ਕੌੜੀ ਅੱਖ ਜਿਹੜੀ ਹੈ ਤੇ ਸਰਕਾਰ ਦੇ ਨਾਲ ਜਿਹੜੀ ਪਿੱਠੂ ਸੋ ਕਾਲਡ ਆਪੋਜੀਸ਼ਨ ਕਾਂਗਰਸ ਹੈ, ਉਹਦੇ ਲੀਡਰਾਂ ਦੀ ਮੈਂ ਅੱਜ ਇਹਨਾਂ ਕੋਲ ਬੇਨਤੀ ਕਰਕੇ ਆਇਆ ਵੀ ਉਹਨਾਂ ਦੇ
चरणजीत सिंह चन्नी का बयान है, चरण चरणजीत सिंह चन्नी का बयान है सर, स्टंटबाजी वाला।
ਜਾਖੜ ਸਾਹਿਬ, ਬੀਜੇਪੀ ਦੀ ਅਸੀਂ ਗੱਲ ਕੀਤੀ, ਬੀਜੇਪੀ 'ਚ ਹਲੇ ਸਹਿਮਤੀ ਨਹੀਂ ਬਣੀ ਚਾਰ ਸੀਟਾਂ ਨੂੰ ਲੈ ਕੇ, ਉਹਨੂੰ ਕਿਵੇਂ ਕੀ ਕਹੋਗੇ? ਹਲੇ ਤੱਕ ਥੋੜਾ
चरणजीत सिंह चन्नी का जो बयान है, इस पर क्या कहना है?
ये साइड हो जाए।
करण, थोड़ा सा इधर हो जा प्लीज।
सर, बीजेपी का चुनावी स्टंट उन्होंने बताया।
एक मिनट साहब, एक बात कर ले मेरा प्लीज।
चरणजीत सिंह चन्नी का बयान आया है, उन्होंने कहा स्टंटबाजी है जो भी पुंछ में अभी अटैक हुआ, एक जवान शहीद हुआ, चार घायल हुए।
आज इसके साथ और है, उन्होंने कहा कि जवाब दें उससे पहले
आज उन्होंने सफाई दी है,
थोड़ा यू टर्न लिया जी उन्होंने।
आज सफाई देते हुए नजर आए।
बिल्कुल साहब, किससे इस्तीफा मांगा
उनका कहना था कि आप जब कांग्रेस में थे
पुलवामा पुलवामा अटैक को लेकर।
बिल्कुल बिल्कुल साहब, बिल्कुल।
पीएम का इस्तीफा मांग रहे थे।
मैं कोई इनकी तरह किसी को अम्मा या मम्मी या आंटी या कुछ भी कह सकता है, मैं ऐसे नहीं कहता। मैं सच के ऊपर पहरा देता हूँ। और एक पंजाबी होने के नाते मेरे लिए सबसे पहले देश की सुरक्षा सर्वोपरि है। सबसे पहले हमारे फौजों का मनोबल और उनका प्रोत्साहन करना मेरा धर्म बनता है। और ये लोग आज जो ये सवाल उठा रहे हैं, चन्नी जी के जो बयान आए हैं साहब, ये चन्नी जी नहीं बोल रहे, ये चन्नी जी के अंदर ये सात आठ महीने कनाडा में जो रह के आए हैं मिस्टर ट्रूडो, ये उनकी बोली बोल रहे हैं। ये लोग आठ महीने तक, मैं समझता हूं, कनाडा के अंदर कौन सा थीसिस लिखने गए थे। ये कह रहे थे मैं वहां पे रिसर्च करने गया हूं कांग्रेस। मैं समझता हूं जो रिसर्च वहां से करके आए हैं किस तरह ਕਹਿੰਦੇ ਨੇ देश के ताबूत में कील ठोकने, ਜਾਂ ਪੰਜਾਬੀ 'ਚ ਜਿਵੇਂ ਸਾਡੇ ਕਹਿੰਦੇ ਆ ਨਾ ਵੀ ਸਾਡੇ ਇਹਨਾਂ ਨੇ ਆ ਕੇ ਉੱਥੇ ਥੀਸਿਸ ਲਿਖ ਕੇ ਆਏ ਵੀ ਕਾਂਗਰਸ ਦੀ ਫੱਟੀਆਂ 'ਚ ਕਿੱਲ ਕਿਵੇਂ ਠੋਕਣੇ। चन्नी जी एक मात्र कांग्रेस के उम्मीदवार नहीं है, चन्नी जी कांग्रेस वर्किंग कमेटी के एक मेंबर भी है। Highest decision making body in Congress is C W C. Punjab के दो नुमाइंदे हैं वहां पे, श्रीमती अंबिका सोनी जी और श्रीमान चन्नी जी। ये दोनों ने मिलकर पंजाब को बदनाम करने का, पंजाब के अंदर आपसी सौहार्द जो भाईचारा बना हुआ है उसको दफन करने का इन्होंने कांग्रेस के साथ साथ स्कीम बनाई है कि कांग्रेस को दफन करना है। ये लोग ऐसे बयान, बेतुके बयान दे रहे हैं, जबकि एक तरफ आप राहुल गांधी जी के बयान देखिए, उन्होंने कहा है कि ये जो कुछ उन्होंने इसके ऊपर ट्वीट है, आप राहुल जी का ट्वीट देख लीजिए और चन्नी जी का ट्वीट देख लीजिए। कोई कांग्रेस पार्टी के प्रति खुंदक निकालने वाला ये जो है, ये लोग कांग्रेस की बेड़ी यही डुबोएंगे।
पर चन्नी जी बोले पुलवामा हमले को लेकर आपके भी लगभग ऐसे ही
सर, विधान
बिल्कुल, मेरे मैंने कहीं किसी इस किस्म के साजिश की कोई बात नहीं की जो आज चन्नी जी कह रहे हैं।
विचार थे।
मैंने किसी बात को स्टंट नहीं कहा। मैंने ये कहा था कि इस किस्म का जो माहौल है, जहां पे परिवार एक अपने शहीद की बॉडी का इंतजार कर रहा था, उसको पहले यहाँ परिवार में आना चाहिए था। बीजेपी के नेता आके यहाँ पे अपनी श्रद्धांजलि दे सकते थे। बिल्कुल सुनील इस बात से आज भी खड़ा है साहब। सुनील कोई चन्नी नहीं है, सुनील कोई ये वड़िंग नहीं है, सुनील को ये दूसरे लोग रोग रंग बदलते नहीं है साहब। सुनील चाहे जहां भी खड़ा है, सुनील के लिए राष्ट्र हित सर्वोपरि है। मैं पंजाबी हूँ साहब, ये रंग बदलने वालों में से नहीं। हम अपनी बात के ऊपर पहरा देते हैं और मैं समझता हूँ कि इन लोगों में इतने गट्स नहीं है कि ये सच को सच कह कह सके।
चार सीटां ਤੇ ਗੱਲ ਹੋ ਰਹੀ ਹੈ ਜੀ, ਕਦ ਤੱਕ ਚਾਰ ਸੀਟਾਂ ਕਦ ਤੱਕ ਅਨਾਉਂਸ ਹੋ ਜਾਣਗੀਆਂ?
मैंने कोई विराट, मैंने तो उनके बयान का नाम उन्होंने साहब, मैंने यही कहा है कि चन्नी जी थीसिस लिख के आए हैं कनाडा से। एक गरीब आदमी जो अपने आप को सुदामा कहते हैं, वो थीसिस लिखने के लिए और कांग्रेस के ऊपर थीसिस लिखने के लिए कनाडा जाता है, तो वहां पे इनके कौन थे गाइड, कौन थे? ट्रूडो जी थे क्या? कौन से प्रोफेसर से बैठ के इन्होंने लिखा? ट्रूडो को, उनको प्राइम मिनिस्टर कनाडा को हर जगह साजिश नजर आ रही है आज, क्योंकि देश के बढ़ते हुए प्रभाव से चिंतित है। ये जो सो कॉल्ड फाइव आई जो है, ये छठवीं आंख उन्होंने चन्नी जी को बना के भेजा।
अंकित भाई, थोड़ा साइड हो जाओ यार।